ਸਾਡੇ ਧੀਆਂ ਪੁੱਤ ਨੇ, ਸਾਡੇ ਬੱਚੇ ਨੇ ਆਪਦੇ, ਸਾਡੇ ਪਰਿਵਾਰ ਨੇ, ਤੇ ਜੇ ਅਗਾਂਹ ਵੀ ਕੋਈ ਮੁਸ਼ਕਲ ਆਊਗੀ ਤੇ ਜਿਵੇਂ ਅੱਜ ਮੈਂ ਆਪਦੇ ਬੱਚਿਆਂ ਕੋਲ, ਮੈਂ ਗਾਂਹ ਵੀ ਬੱਚਿਆਂ ਦੀ ਜਿਹੜੀ ਕੋਈ ਮੁਸ਼ਕਲ ਹੈ ਉਹਦਾ ਹੱਲ ਕਰਾਂਗੇ, ਬੱਚਿਆਂ ਦੇ ਵਿੱਚ ਜਾਵਾਂਗੇ। ਮੈਂ ਅੱਜ ਵੇਖੋ, ਜਦੋਂ ਮੈਨੂੰ ਪਤਾ ਲੱਗਾ, ਸਾਡੇ ਚੇਅਰਮੈਨ ਨੇ ਪਰਮਿੰਦਰ ਗੋਲਡੀ ਜੀ, ਇਹ ਇਸੇ ਹਲਕੇ ਦੇ ਵਿੱਚ ਰਹਿੰਦੇ, ਇਸੇ ਵਿਧਾਨ ਸਭਾ ਦੇ ਵਿੱਚ ਰਹਿੰਦੇ ਆ। ਇਹਨਾਂ ਮੈਨੂੰ ਦੱਸਿਆ ਵੀ ਇਸ ਤਰ੍ਹਾਂ ਪਰੇਸ਼ਾਨੀ ਆ, ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਅੱਜ ਆਪਾਂ ਬਿਨਾਂ ਸਿਕਿਉਰਿਟੀ ਤੋਂ, ਬਿਨਾਂ ਕਿਸੇ ਨੂੰ ਦੱਸੇ ਤੋਂ ਆਪਾਂ ਜਾਣਾ ਤੇ ਜਾ ਕੇ ਚੈੱਕ ਕਰਦੇ ਆ। ਚਲੋ ਆਏ ਆ ਇੱਥੇ, ਤੇ ਡਰਾਈਵਰਾਂ ਕੰਡਕਟਰ ਨੇ ਬੱਸਾਂ ਰੋਕ ਕੇ ਹੀ ਤਕਰੀਬਨ ਖੜੀਆਂ। ਸਿਕਿਉਰਿਟੀ ਮੈਂ ਤਾਂ ਨਹੀਂ ਨਾਲ ਲੈ ਕੇ ਆਇਆ, ਜਦੋਂ ਸਿਕਿਉਰਿਟੀ ਆ ਜਾਂਦੀ ਆ, ਉਹ ਫਿਰ ਸਾਰਿਆਂ ਨੂੰ ਪਤਾ ਲੱਗ ਜਾਂਦਾ ਕਿ ਕੋਈ ਜਾਂ ਅਫਸਰ ਆਇਆ ਜਾਂ ਕੋਈ ਲੀਡਰ ਆਇਆ। ਮੈਂ ਚੁੱਪ ਕਰਕੇ ਆ ਕੇ ਪਹਿਲਾਂ ਉੱਧਰ ਜਿੱਥੋਂ ਬੱਸ ਸਟਾਪ ਤੋਂ ਕੁਰਾਲੀ ਰੋਕ ਕੇ ਅਗਾਂਹ ਚੰਡੀਗੜ੍ਹ ਨੂੰ ਜਾਂਦੀਆਂ, ਉੱਧਰ ਰੁਕੇ ਆ। ਚਲੋ ਉਹ ਰੂਟੀਨ ਦੇ ਵਿੱਚ ਇੱਕ ਅੱਧੀ ਬੱਸ ਭਾਵੇਂ ਲੰਘੀ ਹੋਵੇ, ਬਾਕੀ ਰੋਕ ਕੇ ਹੀ, ਸਟਾਪ ਕਰਕੇ ਹੀ ਲੈ ਕੇ ਗਏ ਆ। ਤੇ ਇੱਥੇ ਪੱਕੀ ਆਪਾਂ ਦੋ ਇੰਸਪੈਕਟਰ ਤੈਨਾਤ ਕਰਤੇ ਆ। ਇਹ ਦੋਵੇਂ ਇੰਸਪੈਕਟਰ ਦੋਵਾਂ ਬੱਸ ਸਟਾਪ ਤੇ ਖੜੇ ਰਹਿਣਗੇ, ਹਰ ਬੱਸ ਇੱਥੇ ਬ੍ਰੇਕ ਮਾਰ ਕੇ ਜਾਊ।
ਦੇਖੋ, ਸਾਨੂੰ ਨਾ 4 ਸਾਲ ਹੋ ਗਏ ਆਂਦੇ ਜਾਂਦੇ ਨੂੰ। ਗੱਲ ਇਹ ਹੁੰਦੀ ਹੈ ਕਿ ਬੱਸਾਂ ਵਾਲੇ ਬੱਸ ਰੋਕਦੇ ਨੇ। ਉਹਨਾਂ ਨੂੰ ਇਹ ਹੈ ਕਿ ਇਹ ਆਧਾਰ ਕਾਰਡ ਵਾਲੀ ਬੀਬੀਆਂ ਨੇ, ਇਹਨਾਂ ਨੇ ਕਿਰਾਇਆ ਦੇਣਾ ਨਹੀਂ, ਸਾਡਾ ਕਿਰਾਇਆ ਨਿਕਲਣਾ ਨਹੀਂ। ਕਿਉਂ? ਕਿਉਂਕਿ ਹੁਣ ਬੱਸ ਜਿਹੜੇ ਸਰਕਾਰੀ ਬੱਸ ਵਾਲੇ ਆ, ਉਹਨਾਂ ਤੋਂ ਸਰਕਾਰ ਪੈਸਾ ਦੇ ਰਹੀ ਹੈ ਤੇ ਆਧਾਰ ਕਾਰਡ ਜਿਹੜਾ ਲਾਗੂ ਕਰਿਆ, ਉਹ ਵੀ ਸਰਕਾਰ ਨੇ ਲਾਗੂ ਕਰਿਆ, ਕੁੜੀਆਂ ਦੇ ਤੇ ਮੁੰਡਿਆਂ ਦੇ। ਠੀਕ ਹੈ ਜੀ। ਹੁਣ ਇਹ ਲੋਕ ਕਿਆ ਕਰਦੇ ਨੇ, ਇਹ ਬੱਸ ਜਾਂ ਤਾਂ ਉਰੇ ਖੜਾ ਲੈਂਦੇ ਨੇ ਤੇ ਤਾਕੀ ਬਾਰੀ ਖੋਲ੍ਹ ਦਿੰਦੇ ਨੇ, ਜਾਂ ਖੜਾਉਣਗੇ ਉਹ ਪੁਲ ਦੇ ਜਿਹੜਾ ਪੈਟਰੋਲ ਪੰਪ ਆ ਉਹਦੇ ਪਿੱਛੇ, ਜਾਂ ਉਹ ਪੈਟਰੋਲ ਪੰਪ ਦੇ ਅੱਗੇ। ਇਹਨਾਂ ਨੇ ਕਦੀ ਵੀ ਬੱਸ ਸਟੈਂਡ ਪਰ ਬੱਸ ਲਾਣੀ ਨਹੀਂ ਹੈਗੀ, ਠੀਕ ਹੈ। ਜੇ ਅਸੀਂ ਉਰੇ ਵੀ ਖੜਦੇ ਆ ਨਾ, ਜੇ ਅਸੀਂ ਉਹਨਾਂ ਨੂੰ ਕਹੀਏ ਕਿ ਹਾਂ ਕਿ ਬੱਸ ਖੋਲ ਦੋ, ਖੋਲ ਦੋ, ਕਿਉਂਕਿ ਸਰ ਸਾਨੂੰ ਵੀ, ਅਸੀਂ ਪੜ੍ਹੇ ਲਿਖੇ ਬੰਦੇ, ਸਾਨੂੰ ਵੀ ਇੰਨੀ ਸਮਝ ਹੈਗੀ ਜੇ ਬੱਸ ਭਰੀ ਹੋਈ ਹੈ ਅਸੀਂ ਹੱਥ ਨਹੀਂ ਪਾਣਾ। ਕਿਉਂਕਿ ਸਰ ਮੇਰੇ ਤੇ ਆਉਣ ਤੇ ਪਹਿਲਾਂ ਅਸੀਂ ਜਿਵੇਂ ਖੜੇ ਸੀਗੇ, ਉਹ ਬੱਸ ਤੋਂ ਆਉਣ ਤੇ ਪਹਿਲਾਂ ਚਾਰ ਬੱਸਾਂ ਲੰਘ ਕੇ ਗਈਆਂ, ਕਿਸੇ ਨੇ ਸਾਨੂੰ ਚੜਾਇਆ ਨਹੀਂ। ਤੇ ਬਾਅਦ ਚ ਉੱਥੇ ਹੀ ਇਕੱਠ ਹੋ ਜਾਂਦਾ। ਫਿਰ ਬਾਅਦ ਚ ਫਿਰ ਡਰਾਈਵਰ ਕਹਿੰਦੇ ਨੇ, "ਨਹੀਂ ਨਹੀਂ, ਕੁਰਾਲੀ ਤਾਂ ਬਹੁਤ ਭੀੜ ਹੈ, ਬਾਰੀਆਂ ਨਾ ਖੋਲੋ।" ਜੇ ਤੁਸੀਂ ਹਰ ਇੱਕ ਬੱਸ ਵਾਲਾ 10 ਪੰਜ ਬੰਦੇ ਲੈ ਕੇ ਜਾਓਗੇ ਤੇ ਕਦੀ ਕੁਰਾਲੀ ਭੀੜ ਹੋ ਗਈ।
ਬਿਲਕੁਲ, ਬਿਲਕੁਲ।
ਠੀਕ ਹੈ, ਤਾਂ ਕਰਕੇ ਅਸੀਂ ਉਸ ਦਿਨ ਜਾਮ ਲਾਇਆ ਸੀਗਾ ਤੇ ਬੱਸ ਵਾਲੇ ਕਹਿੰਦੇ ਕਿ 52 ਸੀਟਾਂ। ਸਰ ਦੇਖੋ, ਕੁਰਾਲੀ ਦੇ ਬੰਦਿਆਂ ਜੋਗਾ 52 ਸੀਟ ਨਹੀਂ ਹੁੰਦੀ। ਜੇ ਪਹਿਲਾਂ ਅਸੀਂ ਕੁੜੀਆਂ ਪੈਸੇ ਦਿੰਦੀਆਂ ਤੀਆਂ, ਤਦ ਤਾਂ ਅਸੀਂ ਬੱਸਾਂ 'ਚ ਲੜਕ ਲੜਕ ਕੇ ਵੀ ਗਈਆਂ। ਠੀਕ ਹੈ, ਬਾਅਦ 'ਚ ਫਿਰ
ਪਹਿਲਾਂ ਆ ਗਈਆਂ ਨੂੰ ਚੜਾਇਆ ਕਰੋ, ਸਕੂਲ ਵਾਲੀਆਂ ਸਟੂਡੈਂਟ ਕੁੜੀਆਂ। ਹੈਗਾ ਡਰਾਈਵਰ ਕੰਡਕਟਰ? ਬੁਲਾਇਓ। ਬੱਚੀਆਂ ਨੂੰ ਚੜਾਇਆ ਕਰੋ, ਪਹਿਲ ਬੱਚੀਆਂ ਨੂੰ ਦਿਆ ਕਰੋ। ਠੀਕ ਹੈ ਜੀ, ਠੀਕ ਹੈ। ਬਾਕੀ ਤੇ ਚਲੋ ਮੁੰਡੇ 10 ਮਿੰਟ ਮਗਰੋਂ ਵੀ ਚੱਲ ਜਾਣਗੇ, ਪਹਿਲਾਂ ਧੀਆਂ ਨੂੰ ਚੜਾਓ, ਕਾਲਜ ਵਾਲੀਆਂ ਤੇ ਸਕੂਲ ਵਾਲੀਆਂ ਨੂੰ। ਠੀਕ ਹੈ ਨਾ? ਆ ਪਹਿਲਾਂ ਕੁੜੀਆਂ ਨੂੰ ਚੜਾ ਲਓ ਸਾਰੀਆਂ ਨੂੰ, ਮੁੰਡਿਆਂ ਨੂੰ ਮੁੜ ਕੇ ਚੜਾ ਲਿਓ, ਕੁੜੀਆਂ ਨੂੰ ਚੜਾ ਲਓ ਪਹਿਲਾਂ। ਹਾਂਜੀ।